ਵੱਜ ਗਿਆ ਮਾਂਜਾ?
ਹਾਂਜੀ ਹਾਂਜੀ, ਆ ਜਾਓ। ਪਾ ਲਏ ਪੱਠੇ ਤੁਸੀਂ?
ਪਾ ਲਏ, ਪਾ ਲਏ, ਹੋ ਗਏ ਵਿਹਲੇ ਬਸ।
ਅੱਛਾ ਅੱਛਾ, ਕੰਮ ਹੀ?
ਕੰਮ ਕੀ, ਮੈਂ ਉਹੀ ਸੋਚਣ ਡਿਆ ਸੀ, ਹੋ ਕੇ ਆਈਏ ਉਧਰੋਂ।
ਜਾਣਾ ਤੇ ਪੈਣਾ ਹੀ ਆ।
ਆਹ ਦਿਨ ਚੜ੍ਹ ਗਿਆ ਹੁਣ, ਹੋ ਗਏ ਕੰਮ ਕੁਮ ਹੋ ਗਏ ਸਾਰੇ ਹੀ?
ਹਾਂਜੀ।
ਹਨਾ?
ਕੰਮ ਤੇ ਹੋ ਗਿਆ ਸਾਰਾ।
ਤੇ ਹੋ ਕੇ ਆਈਏ ਉਧਰੋਂ।
ਸਾਰਾ ਦਿਨ ਇਹੋ ਸੋਚ ਲੰਘ ਜਾਂਦਾ ਵਾ ਕਿ ਪਤਾ ਨਹੀਂ ਪੈਸੇ ਦੇਣੇ ਉਹਨਾਂ ਨੇ ਕਿ ਨਹੀਂ ਦੇਣੇ।
ਮੇਰੀ ਗੱਲ ਸੁਣ, ਤਾਈ ਨੂੰ ਨਾਲ ਲੈ ਜਾਈਏ?
ਨਹੀਂ ਨਹੀਂ, ਤਾਈ ਨੂੰ ਨਹੀਂ ਨਾਲ ਲੈ ਕੇ ਜਾਣਾ ਆਪਾਂ।
ਕਿਉਂ?
ਤੁਹਾਨੂੰ ਪਤਾ ਹੀ ਆ, ਸੌ ਸੌ ਗੱਲਾਂ ਕਰਦੇ ਆ।
ਉਹ ਕਿਹੜੀਆਂ ਗੱਲਾਂ ਕਰਨੀਆਂ ਵਾ? ਸਿਆਣਾ ਬੰਦਾ ਚੰਗਾ ਹੁੰਦਾ ਨਾਲ।
ਤੁਹਾਨੂੰ ਪਤਾ ਤਾਈ ਵੀ ਉਦਾਂ ਦੀ, ਗਾੜੀ ਉਹ ਵੀ ਉਦਾਂ ਦੇ ਹੀ ਆ। ਜੇ ਉਹਨਾਂ ਨੇ ਵੱਧ ਘੱਟ ਕਹਿਤਾ ਤੇ ਫੇਰ ਕੀ ਕਰਾਂਗੇ?
ਕਹਿਣਾ ਉੱਥੇ
ਅਸੀਂ ਤੇ ਚਲੋ ਸੁਣ ਲੈਨੇ ਆ। ਪਿਛਲੇ ਵਾਰੀ ਗਏ ਸੀ ਨਾ, ਕੀ ਹੋਇਆ ਸੀ?
ਚਲੋ ਬੋਲਦੇ
ਧੱਕੇ ਮਾਰ ਕੇ ਕੱਢਿਆ ਸੀ ਉਹਨਾਂ ਨੇ ਸਾਨੂੰ।
ਉਹ ਬੋਲਦੇ ਇਦਾਂ ਹੀ ਆ, ਆਪਾਂ ਇਹੋ ਜਿਹਾ ਕਹਿਣਾ ਸਾਡੇ ਪੈਸੇ ਦਿਓ।
ਅਸੀਂ ਆਪੇ ਚੱਲ ਜਾਂਗੇ, ਕੋਈ ਗੱਲ ਨਹੀਂ।
ਜੋਬਨ ਭਾਈ ਨਾਲ ਲੈ ਜਾਈਏ ਨਹੀਂ ਤੇ।
ਨਹੀਂ, ਪਹਿਲਾਂ ਆਪੇ ਹੋ ਕੇ ਆਉਂਦੇ ਆ। ਜੇ ਨਾ ਦੇਣਗੇ ਨਾ, ਫੇਰ ਖੜਾਂਗੇ ਜੋਬਨ ਭਾਜੀ ਨੂੰ। ਪਹਿਲਾਂ ਨਹੀਂ ਲੈ ਕੇ ਜਾਣਾ ਨਾਲ। ਕੀ ਪਤਾ ਕਿਹੜੇ ਮੂੰਹ ਬੋਲਣਾ ਉਹਨਾਂ ਨੇ। ਤੁਹਾਨੂੰ ਪਤਾ ਤੇ ਹੈਗਾ ਸੱਸ ਉਹਦੀ ਕਿੱਦਾਂ ਦੀ ਆ।
ਉਹ ਚੱਲ ਵੇਖ ਲੈ, ਮੈਂ ਤੇ ਕਹਿਣ ਡਿਆ ਸੀ ਕੋਈ ਨਾਲ ਹੁੰਦਾ
ਉਹ ਤੇ ਗੱਲ ਕਰਨ ਲੱਗੇ ਨਹੀਂ ਵਹਿੰਦੇ।
ਉਹ ਕੋਈ ਨਾਲ ਹੁੰਦਾ ਨਾ, ਸ਼ਰਮ ਹੁੰਦੀ ਅਗਲੇ ਬੰਦੇ ਨੂੰ।
ਉਹਨਾਂ ਨੂੰ ਨਹੀਂ ਸ਼ਰਮ ਆਉਣੀ। ਉਦੋਂ ਤੇ ਉਹਦੀ ਸੱਸ ਬੜੀ ਮਿੱਠੀ ਪਿਆਰੀ ਹੋਈ ਸੀ, ਸਾਡੀ ਕੁੜੀ ਵੀ ਉਹਨਾਂ ਦੀਆਂ ਗੱਲਾਂ 'ਚ ਆ ਗਈ।
ਉਹ ਚੱਲ ਉਹਨੂੰ ਤੇ ਇਹ ਸੀ ਮੇਰਾ ਘਰ ਵਸ ਜੇ, ਵੀ ਚੰਗੇ ਹੋ ਗਏ ਆ।
ਚਲ ਪਤਾ ਤੇ ਉਹਨੂੰ ਵੀ ਨਹੀਂ ਹੁਣ ਕੀ ਕਰ ਸਕਦੇ ਆ। ਤੁਹਾਨੂੰ ਮੈਂ ਉਦੋਂ ਕਹਿੰਦੀ ਰਹੀ ਨਾ ਦਿਓ ਪੈਸੇ, ਸਾਨੂੰ ਤੇ ਪਤਾ ਸੀ ਨਾ ਕਿੱਦਾਂ ਦੇ ਹੈਗੇ ਆ ਉਹ।
ਉਹਨਾਂ ਬਸ ਨਾ ਪੈਸੇ ਲਏ ਆ ਮਿੱਠੇ ਪਿਆਰੇ ਹੋ ਕੇ, ਬਾਅਦ ਚੋਂ ਕੰਮ ਉਹ ਰਿਹਾ ਕੁੜੀ ਨਾਲ।
ਉਹਨਾਂ ਨੂੰ ਪਤਾ ਜੇ ਅਸੀਂ ਇਦਾਂ ਸਿੱਧੇ ਗੱਡੀ ਮੰਗੀ, ਇਹਨਾਂ ਨੇ ਗੱਡੀ ਨਹੀਂ ਦੇਣੀ ਸਾਨੂੰ। ਪੈਸੇ ਹੀ ਮੰਗਦੇ ਆ।
ਗੱਡੀ ਦੇਣ ਜੋਗੇ ਹੁੰਦੇ, ਆਪਣਾ ਕੋਲ ਲਿਆਉਂਦੇ।
ਤਾਂ ਹੀ ਤਾਂ ਉਹਨਾਂ ਨੇ ਪੈਸੇ ਮੰਗੇ ਆ।
ਉਹੋ ਜਿਹਾ ਮੈਂ ਫਿਰ ਉਹਨਾਂ ਦੀ ਗੱਲਾਂ 'ਚ ਆ ਗਿਆ, ਤੇ ਮੱਥੇ ਮਾਰਿਆ 2 ਲੱਖ ਰੁਪਈਆ ਉਹਨਾਂ ਦੇ।
ਪੈਲੀ ਵੇਚ ਕੇ ਬਹਿ ਗਏ ਅਸੀਂ ਹੁਣ।
ਉਹ ਵਿਕੀ ਆ ਕਿ ਗਹਿਣੇ ਕਾਹਦੀ ਇਹ ਵਿਕੀ ਗਈ ਆ ਹੁਣ, ਜੇ ਨਾ ਪੈਸੇ ਦਿੱਤੇ ਤੇ।
ਨਾ ਉਹਨਾਂ ਨੇ 2 ਲੱਖ ਦਿੱਤਾ, 1 ਲੱਖ ਪਿਆ ਉਹਦਾ ਕੀ ਕਰਾਂਗੇ ਅਸੀਂ?
ਤਾਈ ਤੇ ਅੱਗੇ ਚਾਹੁੰਦੀ ਆ ਕਿ ਕਿੱਲਾ ਸਾਡੇ ਨਾਂ ਹੋ ਜੇ।
ਕਮਰੇ ਸਾਡੇ ਬਣਾਉਣ ਵਾਲੇ ਆ, ਸਾਰਾ ਸਮਾਨ ਲੈਣ ਵਾਲਾ ਸਾਡਾ।
ਚੱਲ ਕੋਈ ਗੱਲ ਨਹੀਂ, ਵੇਨੇ ਹੋ ਗਈ, ਏਦਾਂ ਨਾ ਕਰੀਏ, ਤਾਈ ਨੂੰ ਲੱਖ ਰੁਪਈਆ ਦੇ ਆਉਂਦੇ ਆ, ਬਾਕੀ ਬਾਅਦ ਦੇ ਦਾਂਗੇ।
ਤੁਹਾਨੂੰ ਵੀ ਪਤਾ ਤਾਈ ਦਾ ਸੁਭਾਅ ਕਿਦਾਂ ਦਾ ਵਾ, ਉਹਨਾਂ ਨੇ ਲੱਖ ਲੈਣਾ ਵਾ? ਉਹਨਾਂ ਨੇ ਕਹਿਣਾ 3 ਲੱਖ ਲੈ ਕੇ ਤੇ ਹੁਣ ਲੱਖ ਰੁਪਈਆ ਦੇਣ ਡੇ ਆ।
ਤੇ ਕਵਾਂਗੇ ਹੌਲੀ ਹੌਲੀ ਦੇ ਦਾਂਗੇ ਬਾਕੀ ਵੀ।
ਉਹਨਾਂ ਨੇ ਨਹੀਂ ਮੰਨਣਾ ਹੈਗਾ, ਤੁਹਾਨੂੰ ਪਤਾ ਹੀ ਉਹਨਾਂ ਦਾ ਮੁੰਡਾ ਕਿੱਦਾਂ ਦਾ ਵਾ।
ਤਾਈ ਭਾਵੇਂ ਮੰਨ ਜੇ, ਮੁੰਡੇ ਨੇ ਨਹੀਂ ਮੰਨਣਾ।
ਉਹ ਤੇ ਇਹ ਚਾਹੁੰਦਾ ਵਾ ਵੀ ਪੈਲੀ ਮੇਰੇ ਨਾਂ ਹੋ ਜੇ ਬਸ।
ਤੁਸੀਂ ਇਹ ਗੱਲਾਂ ਛੱਡੋ, ਆਪਾਂ ਚੱਲੀਏ ਉੱਥੇ।
ਚੱਲ ਚੱਲੀਏ ਫਿਰ।
ਉੱਥੇ ਜਾ ਕੇ ਵੇਖਦੇ ਆ ਕੀ ਹੁੰਦਾ ਵਾ।
ਹੋ ਕੇ ਆਉਂਦੇ ਫਿਰ, ਚੱਲ ਚੱਲੀਏ।
ਚਲੋ ਆ ਜਾਓ।
ਉਦੋਂ ਮੈਨੂੰ ਰੁਪਿੰਦਰ ਦਾ ਫੋਨ ਆਇਆ ਸੀ। ਅੱਛਾ। ਮੈਂ ਉਹਨੂੰ ਕਿਹਾ ਸੀ ਕਿ ਆਪਾਂ ਕੱਲ੍ਹ ਆਵਾਂਗੇ।
ਚਲੋ ਠੀਕ ਆ, ਫਿਰ ਤਿਆਰ ਹੁੰਨੇ ਆ। ਉਹਨਾਂ ਨੂੰ ਥੋੜੀ ਬਹੁਤੀ ਸ਼ਰਮ ਹੋਊਗੀ, ਜਾਵਾਂਗੇ ਤੇ।
ਸ਼ਰਮ ਪਤਾ ਨਹੀਂ ਆਉਂਦੀ ਕਿ ਨਹੀਂ ਆਉਂਦੀ। ਉਦਾਂ ਉਹ ਕਹਿੰਦੀ ਸੀ ਮੈਂ 2 ਲੱਖ ਦਾ ਨਾਂ ਲੈਨੀ ਆ ਨਾ, ਤੇ ਉੱਡ ਕੇ ਪੈਂਦੇ ਸਿਰ ਦੇ ਵਾਲਾਂ ਨੂੰ ਪੈਂਦੇ ਦੋਵੇਂ ਜਣੇ।
ਉਹ ਤਾਂ ਮੈਨੂੰ ਅੱਗੇ ਪਤਾ ਸੀ, ਜਿੰਨਾ ਚਿਰ ਪੈਸੇ ਨਹੀਂ ਨਾ ਮਿਲੇ ਉਹਨਾਂ ਨੂੰ, ਉਹ ਇਦਾਂ ਹੀ ਕਰਦੇ ਰਹੇ ਉਹਨਾਂ।
ਇਹ ਸਾਡੇ ਜਾਇਆਂ ਸ਼ਾਇਦ ਗੱਲ ਬਣ ਜੇ, ਰੁਪਿੰਦਰ ਨੂੰ ਪੈਸੇ ਨਹੀਂ ਮਿਲਣੇ।
ਤੇ ਜੇ ਸਾਨੂੰ ਨਾ ਦਿੱਤੇ ਫਿਰ ਕੀ ਕਰਾਂਗੇ?
ਕਰਨਾ ਉੱਥੇ ਕੀ ਆ, ਪਹਿਲੇ ਤੇ ਜਾ ਕੇ ਕਵਾਂਗੇ, ਫਿਰ ਤਰਲੇ ਮਿੰਨਤਾਂ ਕਰਕੇ ਵੇਖ ਲਾਂਗੇ, ਹੋਰ ਕੀ ਕਰਨਾ।
ਯਾਰ ਅਸੀਂ ਆਪਣੇ ਪੈਸੇ ਲੈਣੇ ਆ ਤੇ ਤਰਲੇ ਮਿੰਨਤ ਕਰਨੀ ਉਹਨਾਂ ਗਾੜੀ।
ਚੱਲ ਸੰਦੀਪ, ਜਾ ਕੇ ਲੜ ਵੀ ਨਹੀਂ ਸਕਦੇ ਨਾ, ਬਗਾਨੀ ਥਾਂ ਜਾ ਕੇ ਲੜਿਆ ਜਾਂਦਾ ਦੱਸ?
ਚਲੋ ਠੀਕ ਆ, ਤਿਆਰ ਹੋਵੋ ਫਿਰ ਚੱਲੀਏ ਆਪਾਂ।
ਤੇ ਅਗਮ ਨੂੰ ਲਿਆਵਾਂ ਤਾਈ ਵੱਲੋਂ?
ਲੈ ਆਉਣੀ, ਮੈਂ ਤਿਆਰ ਹੋ ਜਾਣਾ ਚਿਰ ਪਹਿਲਾਂ, ਫਿਰ ਤਿਆਰ ਨਹੀਂ ਹੋਣ ਦੇਣਾ ਉਹਨੇ।
ਵੇਖਾਂ, ਐਡੀ ਸੰਨਣ ਵਾ ਨਾ ਕਿਤੇ, ਹਿੱਲੀ ਨਹੀਂ ਆ। ਹੁਣ ਰੋਟੀ ਤੇ ਖਾਣੀ ਆ ਨਾ, ਆਪਣੇ ਮਾਰਿਆਂ ਤੇ ਮੁੰਡੇ ਮਾਰਿਆਂ ਤੇ ਕਰਨਾ ਹੀ ਪੈਣਾ। ਸਬਜ਼ੀ ਤੇ ਬਣਾਉਣੀ ਪੈਣੀ ਹੈ ਤੇ ਜਦੋਂ ਕਿਤੇ ਰੋਟੀ ਖਾਣ ਆਊਗੀ ਨਾ, ਸਬਜ਼ੀ ਪਾਊਗੀ, ਫੇਰ ਇਹਦੇ ਹੱਥ ਮੈਂ ਤੋੜੂੰ ਚੰਗੀ ਤਰ੍ਹਾਂ। ਉਹਨੂੰ ਕਹੀਂ ਪਾ ਕੇ ਦੱਸੇ ਭਲਾ।
ਮੰਮੀ, ਕੀ ਕਰਨ ਡਏ ਆ?
ਕਰਨਾ ਕੀ ਹੈ? ਤੂੰ ਤੇ ਹੁਣ ਕਰਨਾ ਨਹੀਂ ਤੇ ਮੈਂ ਤੇ ਕਰਨਾ ਹੀ ਹੈ ਨਾ, ਰੋਟੀ ਤੇ ਖਾਣੀ ਹੈ ਨਾ।
ਤੇ ਫਿਰ ਕੀ ਆ ਮੰਮੀ, ਘਰ ਦਾ ਕੰਮ ਹੀ ਆ, ਲੋਕੀ ਕਿਹੜੇ ਕਰਦੇ ਨਹੀਂ ਆ? ਤੁਸੀਂ ਅਲੱਗ ਤਾਂ ਨਹੀਂ ਕਰਨ ਦੇ ਕੋਈ।
ਆਹੋ, ਹੁਣ ਮੈਂ ਹੀ ਕਰਨਾ ਵਾ ਗਾਂਹ ਗਾਂਹ ਕੇ। ਤੂੰ ਅੰਦਰ ਵੜ ਕੇ ਪਈ ਰਿਹਾ ਕਰ ਤੇ ਕੰਮ ਮੈਂ ਕਰ ਲਿਆ ਕਰੂੰਗੀ। ਤੈਨੂੰ ਇਸੇ ਕਰਕੇ ਲਿਆਂਦਾ ਵਾ।
ਉਹ ਬਥੇਰਾ ਮੰਮੀ ਕੀਤਾ ਵਾ, ਠੀਕ ਵਾ ਨਾ? ਤੇ ਜੇ ਇੱਕ ਦਿਨ ਕਰ ਲਿਆ ਤੇ ਕੋਈ ਭਾਰ ਨਹੀਂ ਢੱਠ ਗਿਆ। ਕਰਦੀ ਰਹੀ ਆ।
ਚੱਲ ਕੋਈ ਨਹੀਂ, ਮੈਂ ਬਣਾ ਲੈਣ ਲੱਗੀ ਆਪਣੇ ਜੋਗੀ ਤੇ ਤੂੰ ਹੁਣ ਖਾ ਲਈਂ ਜਿੰਨਾ ਖਾਣੀ ਹੋਊਗੀ।
ਅੱਛਾ, ਮੈਂ ਤਾਂ ਨਹੀਂ ਏਦਾਂ ਕਰਦੀ ਰਹੀ ਵੀ ਆਪਣੇ ਜੋਗੀ ਬਣਾ ਕੇ ਖਾ ਲਈ ਤੇ ਤੁਹਾਨੂੰ ਉਦਾਂ ਹੀ ਰੱਖਦੀ ਰਹੀ, ਤੁਹਾਡੀ ਵੀ ਤੇ ਨਾਲ ਹੀ ਪਕਾਉਂਦੀ ਰਹੀ।
ਵੀ ਤੂੰ ਹੀ ਪਕਾਉਣੀ ਸੀ, ਤੈਨੂੰ ਵਿਆਹ ਕੇ ਲਿਆਂਦਾ ਵਾ।
ਤੇ ਮੇਰੀਆਂ ਦੋ ਲਾ ਲਓਗੇ ਤੇ ਕੀ ਹੋ ਜੂ ਹੁਣ ਨਾਲ?
ਜਦੋਂ ਮੈਂ ਵਿਆਹੀ ਆਈ ਸੀ ਨਾ, ਤੇ ਮੈਂ ਵੀ ਪਕਾ ਪਕਾ ਦਿੰਦੀ ਰਹੀ ਸੀ ਆਪਣੇ ਸੱਸ ਸਹੁਰੇ ਨੂੰ।
ਆਹੋ, ਦਿੰਦੇ
ਉਹਨਾਂ ਕੋਲ ਨਹੀਂ ਸੀ ਪਕਵਾਉਂਦੀ ਹੁੰਦੀ ਵੀ ਤੁਸੀਂ ਪਕਾ ਪਕਾ ਕੇ ਮੇਰੇ ਗਾੜੀ ਰੱਖੋ।
ਨਹੀਂ, ਭੁੱਖੇ ਭਾਵੇਂ ਮਰੇ ਹੋਣ, ਰੋਟੀ
ਬੱਲੇ, ਦੇ ਤੁਸੀਂ। ਭੁੱਖੇ ਮਾਰੇ ਆ ਮੈਂ ਕਿ ਤੂੰ ਜੂ ਵੇਖ ਰਜਾ ਕੇ ਡਈ।
ਚਲੋ ਹਾਂ, ਛੱਡੋ ਗੱਲਾਂ, ਕੋਈ ਗੱਲ ਨਹੀਂ, ਰੋਟੀ ਜੇ ਨਹੀਂ ਨਾ ਤੇ ਕੋਈ ਨਹੀਂ, ਮੈਂ ਲਾ ਲੂੰ ਆਪਣੇ ਜੋਗੀਆਂ। ਮੈਂ ਆਈ ਆ ਤੁਹਾਡੇ ਵੱਲ।
ਹਾਂ, ਦੱਸ।
ਕੰਮ ਇਹ ਆ ਵੀ ਆਉਣ ਲੱਗੇ ਆ ਵੀਰ ਹੋਣੀ ਪਿੰਡੋਂ।
ਤੇ ਆਉਣ ਲੱਗੇ ਆ ਤੇ ਆ ਜਾਣ।
ਆ ਤੇ ਮੈਂ ਤੁਹਾਨੂੰ ਦੱਸਣ ਹੀ ਆਈ ਆ ਵੀ ਪੈਸੇ ਤੇ ਨਹੀਂ ਨਾ ਦੇਣ ਦੇ ਤੁਸੀਂ ਏਦਾਂ, ਤੇ ਹੁਣ ਆਪੇ ਤੁਹਾਡੇ ਕੋਲ ਦੂਜੇ ਰੋਹ ਖੜਦੇ ਆ।
ਤੇ ਕੋਈ ਨਹੀਂ, ਆ ਜਾਣ, ਗਾੜੀ ਕਿਹੜੀਆਂ ਚੂੜੀਆਂ ਪਾਈਆਂ ਵਾ, ਆਉਂਦਾ ਵਾ ਤੇ ਦੱਸ ਦਿੰਨੀ ਉਹਨੂੰ ਵੀ, ਸ਼ਹਿਰ ਨੂੰ ਗਿਆ ਵਾ।
ਕੋਈ ਨਹੀਂ, ਦੱਸ ਦਿਓ ਉਹਨੂੰ ਵੀ। ਮੈਂ ਸੋ ਕਹਿਣਾ ਸੀ ਵੀ ਉਹਨਾਂ ਨੂੰ ਵੀ ਦੱਸ ਦਿਓ ਮਾੜਾ ਜਿਹਾ।
ਕੋਈ ਨਹੀਂ, ਉਹਨੂੰ ਮੈਂ ਚੰਗੀ ਤਰ੍ਹਾਂ ਦੱਸੂਗੀ ਨਾ, ਸਮਝਾ ਦੂੰਗੀ ਉਹਨੂੰ ਵੀ ਉਹ ਪੈਸੇ ਲੈਣ ਆਉਣ ਲੱਗੇ ਈ ਓ। ਤੇ ਗਾੜੀ ਹੁਣ ਤੂੰ ਵੀ ਤਗੜਾ ਹੋ ਜਾ।
ਬੜੀਆਂ ਧਮਕੀਆਂ ਦੇਣ ਡਈ ਆ ਨਾ, ਦੂਜੀ ਤਰ੍ਹਾਂ ਲੈਣ ਆਉਣ ਲੱਗੇ।
ਤੇ ਫੇਰ ਤੇ ਉਹਨਾਂ ਨੇ ਕੁਛ ਨਾ ਕੁਛ ਕਰਨਾ ਹੀ ਆ।
ਵੇਖਦੇ ਆ ਭਲਾ।
ਪਹਿਲਾਂ ਤੁਸੀਂ ਦੂਜੇ ਰੋਹ ਸੀ, ਹੁਣ ਤੁਸੀਂ ਦੂਜੇ ਰੋਹ ਹੋ ਗਏ ਆ।
ਇੱਥੋਂ ਸਿਰ ਪਾੜ ਕੇ ਨਾ ਨਾ ਘੱਲਿਆ ਤੇ ਗੱਲ ਕਰੀਂ। ਅੱਵਲ ਤੇ ਉਹਨੂੰ ਡੱਕ ਦੇ ਵੀ ਆਵੀਂ ਨਾ ਇੱਥੇ।
ਕੋਈ ਨਹੀਂ। ਸਿਰ ਕੌਣ ਪਾੜਦਾ, ਤੁਸੀਂ ਪਾੜਦੇ ਕਿ ਜਾਂ ਉਹ ਪਾੜ ਕੇ ਜਾਂਦੇ?
ਕੋਈ ਨਹੀਂ, ਆ ਲੈਣ ਦੇ ਉਹਨੂੰ ਜਰਾ ਕੁ ਇੱਥੇ।
ਨਾ, ਤੁਹਾਨੂੰ ਭਲਮਾਨਸੀ ਦਾ ਜ਼ਮਾਨਾ ਹੀ ਹੈ ਨਹੀਂ ਆ ਵੀ ਜੇ ਉਹਨੇ ਵਿਚਾਰੇ ਨੇ ਦੇ ਹੀ ਦਿੱਤੇ ਆ, ਵੀ ਚੁੱਕ ਚੁਕਾ ਕੇ ਉਹਨੇ ਦਿੱਤੇ ਆ, ਸਗੋਂ ਤੁਹਾਨੂੰ ਆਪ ਦੇਣੇ ਚਾਹੀਦੇ ਸੀ।
ਨਹੀਂ, ਕੀ ਹੋ ਗਿਆ ਦੇ ਤੇ? ਤੇ ਪਹਿਲਾਂ ਫਰਜ਼ ਨਹੀਂ ਸੀ ਬਣਦਾ ਉਹਦਾ ਵੀ ਉਦੋਂ ਤੈਨੂੰ ਗੱਡੀ ਦੇ ਕੇ ਤੋਰਦਾ? ਤੇ ਜੇ ਹੁਣ 2 ਲੱਖ ਦੇ ਹੀ ਦਿੱਤਾ ਤੇ ਆਖਰ ਕਿੱਧਰ ਦੀ ਆ? ਕੱਲਾ ਕੱਲਾ ਮੁੰਡਾ ਸੀ, ਉਹਨਾਂ ਦਾ ਆਪ ਹੀ ਫਰਜ਼ ਬਣਦਾ ਸੀ ਪਹਿਲਾਂ ਵੀ 10 ਕਿੱਲੇ ਅਗਲੇ ਨੂੰ ਆਉਣ ਡਏ ਆ ਤੇ ਅਸੀਂ ਦੇ ਕੇ ਤੋਰੀਏ।
10 ਕਿੱਲਿਆਂ ਵਾਲੇ ਏਦਾਂ ਨਹੀਂ ਕਰਦੇ ਜਿੱਦਾਂ ਤੁਸੀਂ ਡਏ ਆ ਕਰਨ। 10 ਕਿੱਲਿਆਂ ਵਾਲੇ ਤਾਂ ਆਪਣੇ ਘਰ ਹੀ ਬਥੇਰਾ ਹੁੰਦਾ ਖਾਣ ਨੂੰ।
ਤੇ ਲੋਕੀ ਫੇਰ 10 ਕਿੱਲਿਆਂ ਵਾਲਿਆਂ ਨਾਲ ਨਾ ਏਦਾਂ ਮੱਥਾ ਵੀ ਨਹੀਂ ਲਾਉਂਦੇ ਹੈਗੇ।
ਨਾ।
ਵੀ ਕੰਨੋਂ ਫੜ ਕੇ ਤੇ ਕੱਢ ਦਿੱਤੀ ਵੀ ਜਾ ਚੱਲ ਜਾ, ਫੇਰ ਹਿਸਾਬ ਦੇ ਲੱਭ ਲੈਂਦੇ ਆ।
ਜਿਨ੍ਹਾਂ ਦੇ 10-10 ਕਿੱਲੇ ਆ ਨਾ, ਉਹ ਏਦਾਂ ਨਹੀਂ ਕਰਦੇ ਹੈਗੇ ਜਿੱਦਾਂ ਤੁਸੀਂ ਡਏ ਆ ਕਰਨ। ਤੁਸੀਂ ਤਾਂ ਕੁੱਲੀਆਂ ਨਾਲੋਂ ਵੀ ਗਏ ਆ।
ਏਦਾਂ ਹੀ ਕਰਨਾ ਈ ਅਸੀਂ।
ਆਪ ਹੀ ਤੇ।
ਜਦੋਂ ਤੂੰ ਸਾਡਾ ਸਾਰੇ ਪਾਸੇ ਨੱਕ ਵਢਾ ਕੇ ਰੱਖਤਾ ਵਾ ਨਾ, ਅਸੀਂ ਤੇ ਏਦਾਂ ਹੀ ਕਰਨਾ ਹੁਣ।
ਇੰਨੀ ਭੁੱਖ, ਇੰਨੀ ਭੁੱਖ, ਤੋਬਾ ਰੱਬ ਦੀ ਕਿਤੇ।
ਨਹੀਂ, ਅਸੀਂ ਭੁੱਖੇ ਆ। ਤੇਰਾ ਭਰਾ ਵੇਖ ਰੱਜਿਆ, ਜਿਹੜਾ 2 ਲੱਖ ਨੂੰ ਮਰਨ ਡਿਆ।
ਉਹ ਤਾਂ ਵਿਚਾਰਾ ਗਰੀਬ ਹੈ ਹੀ ਆ ਜਿੱਦਾਂ ਦਾ ਹੈਗਾ ਵਾ। ਤੁਹਾਡਾ ਘਰ ਜੂ ਭਰਨ ਡਿਆ ਵਾ ਨਾ, ਤੁਹਾਨੂੰ ਤਾਂ ਨਹੀਂ ਚੰਗਾ ਲੱਗਣ ਡਿਆ।
ਪਤਾ ਨਹੀਂ ਕਾਹਦਾ ਸਾਡਾ ਘਰ ਭਰ ਦਿੱਤਾ।
ਵੀ ਤੁਹਾਡਾ ਹੀ।
ਇੱਕ ਆ 2 ਲੱਖ ਨਾਲ ਸਾਡਾ ਘਰ ਭਰ ਗਿਆ, ਹਨਾ?
ਥੋੜਾ ਲੈਂਦੇ ਰਹੇ।
ਜਾ, ਜਾ ਕੇ ਤੇ ਆਪਣਾ ਕੰਮ ਕਰ। ਸੁੱਤੀ ਸੀ ਰਮਾਨ ਨਾਲ, ਸੁੱਤੀ ਰਹਿੰਦੀ। ਮੇਰਾ ਕਾਹਨੂੰ ਸਿਰ ਖਾਣ ਆ ਗਈ ਇੱਥੇ?
ਕਦੀ ਸਾਨੂੰ ਮਸ਼ੀਨ ਦੇ ਦਿਓ ਤੇ ਕਦੀ ਸਾਨੂੰ ਆਹ ਦੇ ਦਿਓ ਤੇ ਕਦੀ ਸਾਨੂੰ ਇੰਨੇ ਪੈਸੇ ਦੇ ਦਿਓ। ਤੁਸੀਂ ਤਾਂ ਰੱਜਣਾ ਹੀ ਨਹੀਂ ਸਾਰੀ ਉਮਰ।
ਦਿੱਤੀ ਆ, ਬਹੁਤ ਦਿੱਤੀ ਮਸ਼ੀਨ।
ਤੇ ਚਲੋ ਕੋਈ ਗੱਲ ਨਹੀਂ, ਉੱਤੇ ਰੱਬ ਤੇ ਵੇਂਹਦਾ ਹੀ ਹੈ ਨਾ, ਇਹ ਦੂਜੇ ਰੋਹ ਨਿਕਲਣੇ ਤੁਹਾਡੇ।
ਪਤਾ ਨਹੀਂ ਕਿੱਥੋਂ ਕਬਾੜੀਆਂ ਕੋਲੋਂ ਚੁੱਕ ਕੇ ਲਿਆ ਕੇ ਤੇ
ਦਓਗੇ ਏਦਾਂ ਦੇ।
ਸੜੀ ਬਲੀ ਆਈ ਅੰਦਰੋਂ 2 ਲੱਖ। ਉਹਨੂੰ ਕਹਿ ਆ ਕੇ ਦੱਸੇ, 2 ਲੱਖ ਤੇ ਉਹਨੂੰ ਚੰਗੀ ਤਰ੍ਹਾਂ ਹੀ ਦੇ ਕੇ ਘੱਲਾਂਗੇ। ਨਾ ਉਹਦੀਆਂ ਵੀ ਲੱਤਾਂ ਬਾਹਾਂ ਤੋੜ ਕੇ ਘੱਲਿਆ ਤੇ ਆਖੀਂ। ਆ ਲੈਣ ਦੇ ਮੁੰਡੇ ਨੂੰ ਜਰਾ ਕੁ। ਇਹਨੂੰ ਕਹਿਨੀ ਆ ਵੀ ਅੱਜ ਜਰਾ ਨਾ ਤਗੜਾ ਹੋ ਜੀਂ, ਇਹਨੂੰ ਛੱਡਣਾ ਨਹੀਂ ਉਹ ਅੱਜ ਜੇ ਆ ਗਿਆ ਤੇ। ਜਿਆਦੀ ਭੂਏ ਚੜ੍ਹੀ ਆ ਇਹ। ਇਹਦੇ ਨਾਲ ਗੱਲ ਕਰਦੀ ਆ ਪਹਿਲਾਂ। ਵੇ ਆ
ਮਾਤਾ, ਕੀ ਲੱਗੀ ਆ ਬਣਾਉਣ? ਉਹ ਲਿਆਉਣੀ ਕੀ ਐ, ਮੁੰਡੇ ਦੀ ਆ।
ਮੁੰਡੇ ਦੀ ਆ ਤੇ ਤੇਰਾ ਮੋਟਰਸਾਈਕਲ?
ਓਏ ਉਹਨੇ ਖੜਿਆ ਵਾ, ਆਂਹਦਾ ਮੈਂ ਜਾਣਾ ਸੀ ਵਾਂਢੇ ਸਵੇਰੇ ਤੇ ਮੈਂ ਚੱਲ ਲੈ ਜਾ।
ਆਇਆ ਕਿੱਥੋਂ ਵਾ ਤੂੰ?
ਉਹ ਸ਼ਹਿਰ ਗਿਆ ਸੀ।
ਤੂੰ ਸ਼ਹਿਰ ਫਿਰ ਲਿਆ ਕਰ ਤੇ ਉਹ ਇੱਥੇ ਮੇਰੀ ਜਾਨ ਖਾਂਦੀ ਰਹਿੰਦੀ ਏ।
ਹੁਣ ਕੀ ਕਹਿ ਤਾ ਉਹਨੇ?
ਉਹੋ ਹੀ ਪੈਸਿਆਂ ਦਾ ਹੀ ਰੌਲਾ ਬਸ।
ਪੈਸਿਆਂ ਦਾ ਰੌਲਾ?
ਆਂਹਦੀ ਉਹ ਆਉਣ ਲੱਗੇ ਆ ਤੇ ਤੁਹਾਡੇ ਕੋਲ ਚੰਗੀ ਤਰ੍ਹਾਂ ਪੈਸੇ ਖੜੂਗਾ ਇਹ ਆ ਕੇ।
ਤੇ ਕੋਈ ਗੱਲ ਨਹੀਂ, ਉਹਨੂੰ ਕਹਿ ਆ ਜਾ।
ਮੈਂ ਤੇ ਆਖਿਆ ਸੀ।
ਆਹੋ।
ਮੈਂ ਉਹਨੂੰ ਕਿਹਾ ਆ ਜਾ, ਗਾੜੀ ਕਿਹੜੀਆਂ ਉਹਨੇ ਚੂੜੀਆਂ ਪਾਈਆਂ ਵਾ।
ਉਹ ਮੰਮੀ, ਕਿਸੇ ਨੇ ਨਹੀਂ ਆਉਣਾ ਆਉਣਾ, ਇਹ ਦਿੰਦੀ ਆ ਡਰਾਵੇ ਸਾਨੂੰ, ਠੀਕ ਆ ਨਾ? ਉਦੋਂ ਵੀ ਤੇ ਆਏ ਸੀ।
ਕਹਿਣ ਤੇ ਬੜੇ ਰੋਹਬ ਨਾਲ ਡਈ।
ਆਹੋ।
ਵੇਖੋ ਹੁਣ ਕੀ ਕਰਦੀ ਏ।
ਓਏ ਉਹਨਾਂ ਦੋਵਾਂ ਜੀਆਂ ਨੇ ਆਉਣਾ ਵਾ, ਆਪੇ ਰੋ ਖੱਪ ਕੇ ਇੱਥੋਂ ਚੱਲ ਜਾਣਗੇ।
ਵੇ ਜੇ ਜ਼ਿਆਦਾ ਕਹਿਣਗੇ ਨਾ, ਬੇਸ਼ੱਕ ਐਰਕਾ ਦੋ ਹੱਥ ਕਰਨੇ ਹੀ ਪੈਣ।
ਉਹ ਮੰਮੀ, ਆ ਤੇ ਲੈਣ ਦੇ ਉਹਨਾਂ ਨੂੰ, ਉਹਨਾਂ ਨੇ ਆਉਣਾ ਹੀ ਨਹੀਂ ਆ।
ਵੇ ਜਿਹੜੇ ਹਿਸਾਬ ਨਾਲ ਡਈ ਆ ਨਾ ਕਹਿਣ, ਮੈਨੂੰ ਤੇ ਲੱਗਦਾ ਵਾ ਵੀ ਉਹਨਾਂ ਨੇ ਆਉਣਾ ਵਾ।
ਕੋਈ ਗੱਲ ਨਹੀਂ, ਕੋਈ ਨਾ ਕੋਈ ਬਹਾਨਾ ਫੇਰ ਤਿਆਰ ਰੱਖਨੇ ਆ, ਫਿਰ ਕੀ ਆ, ਅਸੀਂ ਇਹਦੇ 'ਚ ਕਸੂਰ ਕੱਢਣਾ ਵਾ?
ਤੇ ਇਹਦੇ 'ਚ ਹੀ ਕੱਢਣਾ ਵਾ, ਹੋਰ ਅਸੀਂ ਆਪਣੇ 'ਚ ਥੋੜੀ ਕੱਢਣਾ ਵਾ।
ਤੇ ਐਤਕੀ ਰੋਕਣਾ ਰੁਕਣਾ ਨਹੀਂ ਹੈ ਨਾ ਖੜਨ ਵੱਲੋਂ, ਤੇ ਜਾਣ ਦੇ ਹੀ ਨਾਲ ਹੀ ਇਹਨੂੰ।
ਤੇ ਜਾਣ ਦੇਣੀ ਆ, ਇੱਥੇ ਰੱਖ ਕੇ ਵੀ ਕੀ ਕਰਨੀ?
ਆਹੋ।
ਆ 2 ਲੱਖ ਦੇਤਾ ਵਾ, ਉਹਦਾ ਹੀ ਭੋਗ ਪਾਈ ਜਾਂਦੀ ਆ, ਤੇ ਹੋਰ ਇਹਨਾਂ ਨੇ ਕੀ ਦੇ ਦੇਣਾ ਹੁਣ?
ਮੈਨੂੰ ਤਾਂ ਉਹਨੇ ਦੱਸਿਆ ਨਹੀਂ ਵੀ ਆਉਣਾ ਵਾ ਉਹਨਾਂ ਨੇ।
ਮੈਨੂੰ ਜੋ ਦੱਸ ਗਈ ਆ।
ਹਾਂ।
ਤੇ ਇਹਨੂੰ ਪਤਾ ਸੀਗਾ ਵੀ ਇਹਨੇ ਦੱਸ ਹੀ ਦੇਣਾ ਵਾ।
ਚੱਲ ਕੋਈ ਗੱਲ ਨਹੀਂ, ਮੈਂ ਪੁੱਛਣਾ ਵਾ ਭਲਾ ਅੰਦਰ ਜਾ ਕੇ ਉਹਨੂੰ ਵੀ ਕਿੰਨਾ ਨੇ ਆਉਣਾ ਵਾ।
ਪੁੱਛ ਲਾ। ਪੁੱਛ ਲਾ ਜਾ ਕੇ।
ਆਹੋ।
ਜੇ ਤੂੰ ਇੰਨੇ ਜੋਗਾ ਹੋਵੇਂ ਤੇ ਫੇਰ ਇੱਥੋਂ ਤੱਕ ਗੱਲ।
ਪੈਸੇ ਕਾਹਦੇ ਦੇਤੇ ਇਹਨੇ ਤੇ ਜਾਨ ਹੀ ਖਾ ਲਈ ਆ ਸਾਡੀ।
ਚੱਲ ਜਾ, ਉੱਠ ਜਾ ਕੇ ਤੇ ਪੁੱਛ ਲਾ ਉਹਨੂੰ ਵੀ ਆਉਣਾ ਵੀ ਆ ਕਿਸੇ ਨੇ ਕਿ ਐਵੇਂ ਡਰਾਵੇ ਮਾਰਦੀ ਆ।
ਪੁੱਛ ਲੈਣਾ ਉਹਨੂੰ ਵੀ ਕਿ ਤੁਸੀਂ ਨਾ ਕੋਈ ਚੱਜ ਦੀ ਖਬਰ ਦਿਆ ਕਰੋ ਪਹਿਲਾਂ।
ਚੱਜ ਦੀ ਖਬਰ ਤੈਨੂੰ ਮੈਂ ਸਵਾਹ ਦੇਣੀ ਆ ਤੈਨੂੰ। ਤੂੰ ਫਿਰਦਾ ਰਿਹਾ ਕਰ ਮੁੰਡਿਆਂ ਦੇ ਨਾਲ ਤੇ ਇਹਨੂੰ ਛੱਡ ਜਾ ਕਰ ਮੇਰੀ ਜਾਨ ਖਾਣ ਨੂੰ। ਜਾਂਦੀ ਐਰਕਾਂ ਜਾਵੇ, ਐਰਕਾਂ ਨਹੀਂ ਰੋਕਣੀ ਹੈਗੀ। ਆ ਜਿਹੜੇ ਹੁਣ ਕੰਮ ਕਰਨ ਡਈ, ਇਹੋ ਹੀ ਮਗਰੋਂ ਕਰਨੇ ਪੈਣੇ ਆ, ਕਰ ਲਿਆ ਕਰੂੰਗੀ। ਸਿਆਪਾ ਨਿਬੜੇਗਾ।